ਲੈ ਮਿੱਤਰੋ, ਅੱਜ ਨਾ ਮੌੜ ਮੰਡੀ ਤੇ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਿਆ, ਕੱਟੀ ਦਿਖਾਉਣ ਲੱਗਿਆ ਤੁਹਾਨੂੰ। ਅੱਗੇ ਤੋਂ ਐਂ ਕਹੂਗੀ ਵੀ ਕੱਟੀ ਸਾਲ ਕੁ ਦੀ ਹੋਣੀ ਹੈ ਨਾ, ਪਰ ਇਹਦੀ 2 ਸਾਲ ਦੀ ਉਮਰ ਹੈ, 2 ਸਾਲ ਤੋਂ ਹਜੇ ਘੱਟੇ ਆ, ਪਰ ਕੱਟੀ ਦਾ ਬੱਚਾ ਵੀ ਹੈ। ਦੇਖ ਤੋਰੀਂ ਬਾਈ ਮਾੜੀ ਜੀ ਕੱਟੀ ਦੇਖ ਲਿਓ, ਅੱਗੇ ਦੇਖ ਲਓ ਤੁਸੀਂ, ਐਂ ਲੱਗੂਗੀ ਵੀ ਯਾਰ ਅਜੇ ਸਾਲ ਕੁ ਦੀ ਕੱਟੀ ਹੋਊਗੀ। ਬਾਬਾ ਤੋਰ ਦੇ, ਤੋਰ ਦੇ, ਕੋਈ ਚੱਕਰ ਨਹੀਂ। ਆ ਦੇਖਿਓ, ਸਾਲ ਉਮਰ ਲੱਗਦੀ ਹੈ ਜੇ ਆਪਾਂ ਊਂ ਦੇਖੀਏ ਹਨਾ, ਤੇ ਪਰ ਕੱਟੀ ਉਹੀ ਗੱਲ ਆ, 2 ਸਾਲ ਦੀ ਹੋ ਗਈ। ਆ ਦੇਖ, ਛੋਟੀ ਜੀ ਕੱਟੀ ਸਵਾਦੀ ਉਹ ਬਾਈ ਨੇ, ਇਹੀ ਜੀ ਗੱਲ ਨਹੀਂ ਆ। ਦੇਖੋ ਆ ਬੱਚਾ ਇਹਦਾ, ਅੱਜ ਮੌੜ ਮੰਡੀ ਤੇ ਆਈ ਹੋਈ ਆ। ਬਾਈ ਦੁੱਧ ਕਿੰਨਾ ਕਰ ਗਈ?
ਦੁੱਧ 7 ਕਿੱਲੋ।
7, 6-7 ਕਿੱਲੋ ਹੈਗਾ। ਕਿਹੜਾ ਪਿੰਡ ਆ ਤੇਰਾ?
ਛੋਟੇ ਮੌੜ।
ਛੋਟਾ ਮੌੜ ਆ। ਦੇਖਿਓ ਤੁਸੀਂ, ਕੱਟੀ ਦੇਖ ਲਓ, ਤੁਸੀਂ ਆਪ ਅੰਦਾਜ਼ੇ ਲਾ ਲਓ ਵੀ ਕੀ ਚੀਜ਼ ਹੋਊਗੀ, ਹੈ ਨਾ। ਆ ਲਓ। ਕਿਹੜਾ ਪਿੰਡ ਆ ਵੀਰੇ ਆਪਣਾ?
ਹੋਰ ਦੱਸੋ।
ਇਹ ਮੁੰਡੇ ਹਰਿਆਣੇ ਚੋਂ ਮਾਲ ਲੈਂਦੇ ਨੇ ਜੀ ਗੱਲ। ਓ ਕਰ ਕਰ ਬਾਈ। ਰਾਇ ਕਰ ਲੈਣ ਦੇ ਨੂੰ। ਇਹਦਾ 1.70।
ਮੇਰੀ ਵੀ ਨਹੀਂ ਹੈਗੀ ਯਾਰ, ਮੇਰੀ ਹੈ ਨਹੀਂ ਔਖੀ। ਮੈਂ ਦੇ ਦਿੰਦਾ ਬਾਈ।
ਇਹ ਵੀ ਵਿਚਾਰੇ ਕਾਰੋਬਾਰੀ ਨੇ।
ਹੈ ਨਹੀਂ ਬਾਈ ਯਾਰ, ਔਖੀ ਨਹੀਂ ਹੈਗੀ।
ਉਹ ਤੂੰ ਦੇਖ ਹੀ ਲੈਤਾ ਹੁਣ।
ਉਹ ਦੇਖ ਤਾਂ ਲਿਆ।
ਦੁਬਾਰੇ ਬਣਾ ਬਣੂ।
ਲਵਾਰੀ ਇਹਨਾਂ ਮੈਂ ਪਲੀ ਹੋਇਆ।
ਉਹ ਦੁਬਾਰੇ ਬਣਾ ਬਣੂ ਕੇ ਵੇਚਣੀ ਆ।
ਕੋਈ ਗੱਲ ਨਹੀਂ।
ਓ ਮੱਝ ਲਿਆ ਬਾਈ ਓਏ। ਇਹਦਾ 1.70 ਜੀ।
जा नंबर पे अपने व्हाट्सएप नंबर भेज दो, सीपी तोमर पे।
तो भेज दिया नंबर, हमको टेंशन नहीं।
ਹਾਂ, ਮੈਨੂੰ ਦੱਸ।
ਇਹ ਬੁੱਟ ਕੀ ਹੁੰਦਾ ਬਾਈ?
ਆਪਾਂ ਤਾਂ ਜਮਾ ਕਦਰ ਕਰਾਂ ਤੇਰੀ ਮੋੜ ਤੇ ਜਮੀ ਰਾਜੀ। ਨਹੀਂ, ਚੰਗੀ ਹੈ। ਚੰਗੀ ਹੈ। ਆਪਾਂ ਤੁਹਾਨੂੰ ਜਮੀ ਮੋੜ ਕਰਾ ਜੀ। ਲੋਕਾਂ ਦੀਆਂ ਮੈਸਾਂ ਉਹ ਕੱਟੂ ਮੈਸਾਂ ਨਹੀਂ ਹੈਗੀਆਂ। ਹੋਰ ਹੋਰ ਤਰਜੀਹ ਦੇ ਦਿੰਦੇ ਮੈਂ ਇੰਨੀ ਕਸਾਈ ਨਹੀਂ ਕਰਾਂ ਤੇ ਕਹਿਣੀ ਤੇਰੀ। ਇੰਨੀ ਨਹੀਂ ਕਸਾਈ ਕਰਾਂ ਤੇ। ਇੰਨੀ ਨਹੀਂ ਕਸਾਈ ਕਰਾਂ ਤੇ।
ਕੋਈ ਨਹੀਂ ਅਜੇ।
ਨਹੀਂ ਫਿਰ ਕਦਰ।
ਉਹ ਤਾਂ ਫਿਰ ਉਹ ਬੋਲ ਨਾ, ਉਹ ਤਾਂ ਕਦੋਂ ਦਾ ਯਾਰ, ਕੱਚੀ ਗੱਲ ਨਾ ਕਰ, ਕਹਿੰਦੀ ਆਪਣੇ ਨਾ, ਇਹ ਗੱਲ ਨਾ ਕਰ ਯਾਰ, ਬੈਠ ਕੇ ਕੋਈ ਗੱਲ ਨਹੀਂ, ਫੇਰ ਕਹਿੰਦਾ ਇਹ ਗੱਲ ਮੈਂ ਫਾਇਦਾ ਨਹੀਂ।
ਮੈਂ ਛੱਡੂਗਾ ਬੱਚਾ, ਨਹੀਂ ਦੱਸ, ਉਹ ਛੱਡ ਕੇ ਵੇਚ ਬੱਚਾ। ਓਏ ਹੈਲੋ। ਓਏ ਲੈ ਜਾ ਨੋਟ ਆਪਦਾ, ਤੇਰਾ ਕੋਲੇ ਨਹੀਂ ਰੱਖਦਾ। ਨਹੀਂ ਨਹੀਂ, ਬੱਚਾ ਮਾਰੇਗਾ ਯਾਰ, ਬੱਚਾ ਮਰ ਜੂ ਤੇਰਾ ਜਾ ਜਾ ਤੂੰ, ਕੋਈ ਤੇਰੇ ਮਗਰ ਨਹੀਂ ਦਿੰਦਾ ਮੈਂ। ਮੈਨੂੰ ਦੱਸ ਕਰ। ਓ ਛੱਡ, ਓ ਛੱਡ, ਹੁਣ ਦੱਸ ਨਾ। ਉਹ ਉਵੇਂ ਹੀ, ਉਹ ਉਵੇਂ ਹੀ ਹੈਗੀ ਹੈ ਨਾ, ਕੋਈ ਛੋੜ ਨਹੀਂ, ਆਪੇ ਛੋੜ ਕੇ ਉਹ ਉਵੇਂ ਲੈਣੀ ਆ, ਲੈ ਲਓ, ਨਹੀਂ ਲੈਣੀ ਨਾ ਲਓ, ਨਹੀਂ ਛੱਡਦਾ।
ਮੌੜਾ ਮੌੜਾ।
ਸਾਹਮਣੇ ਸਾਹਮਣੇ ਕਰਦੇ ਕੇਰਾਂ ਸਾਹਮਣੇ। ਚੱਲ ਤਾਂ ਮਿੱਤਰੋ, ਮੌੜ ਮੰਡੀ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਭਾਈ ਕਰੀ ਮਾੜੀ ਗੱਡੀ ਕਾ ਯਾਰ ਅੱਗੇ ਪਿੱਛੇ।
350 ਰੁਪਏ।
ਤੂੰ ਵੀ ਇਹ ਮੈਚ ਬਾਈ
ਗੱਬਣ ਇਹਨੂੰ ਦੱਸਤਾ ਯਾਰ, ਬਸ ਭਾਈ ਤਾਂ ਨਹੀਂ ਗੱਡੀ ਦੇ।
ਗੱਡੀ ਤਾਂ ਪਾਈ ਲੈਣੀ ਆ।